ਨਮਸਕਾਰ, ਤੁਸੀਂ ਦੇਖ ਰਹੇ ਹੋ Powerfull News ਚੈਨਲ। ਅੱਜ ਮਿਤੀ 17 ਨਵੰਬਰ 2025 ਨੂੰ Powerfull News ਚੈਨਲ ਦੀ ਟੀਮ ਫਰੀਦਕੋਟ ਕਿਲ੍ਹਾ ਮੁਬਾਰਕ ਪਹੁੰਚੀ। ਕਿਲ੍ਹਾ ਮੁਬਾਰਕ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੂਹ ਧਰਤੀ ਹੈ ਅਤੇ ਕਈ ਸਾਲਾਂ ਤੋਂ ਇਸ ਕਿਲ੍ਹੇ ਦੇ ਬੰਦ ਗੇਟ ਬਾਬਾ ਜੀ ਦੀ ਆਸ਼ੀਰਵਾਦ ਨਾਲ ਖੋਲ੍ਹੇ ਗਏ ਹਨ। ਇਸ ਇਤਿਹਾਸਕ ਕਿਲ੍ਹੇ ਦੇ ਗੇਟ 20 ਨਵੰਬਰ ਤੱਕ ਖੁੱਲ੍ਹੇ ਰਹਿਣਗੇ ਅਤੇ ਬਾਬਾ ਫਰੀਦ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਹੋਣਗੇ। ਜਿਹੜੀਆਂ ਸੰਗਤਾਂ ਨੇ ਬਾਬਾ ਸ਼ੇਖ ਫਰੀਦ ਜੀ ਦਾ ਆਸ਼ੀਰਵਾਦ ਲੈਣਾ ਹੋਵੇ, ਉਹ ਫਰੀਦਕੋਟ ਕਿਲ੍ਹਾ ਮੁਬਾਰਕ ਜ਼ਰੂਰ ਪਹੁੰਚਣ। ਦੇਖਦੇ ਹਾਂ ਪੂਰੀ ਰਿਪੋਰਟ।
ਨਮਸਕਾਰ, ਤੁਸੀਂ ਦੇਖ ਰਹੇ ਹੋ Powerfull News ਚੈਨਲ। ਬਾਬਾ ਫਰੀਦ ਜੀ ਦੀ ਚਰਨ ਛੂਹ ਧਰਤੀ, ਜਿਹਦੇ ਅੱਜ ਦੇਸਾਂ ਵਿਦੇਸ਼ਾਂ ਤੋਂ ਵੀ ਲੋਕ ਬੜੀ ਦੂਰੋਂ ਦੂਰੋਂ ਚੱਲ ਕੇ ਆ ਰਹੇ ਨੇ, ਜਿੱਥੇ ਬਾਬਾ ਫਰੀਦ ਜੀ ਨੇ ਇੱਥੇ ਆ ਕੇ ਭਗਤੀ ਕੀਤੀ ਸੀ ਔਰ ਜਿਹੜਾ ਫਰੀਦਕੋਟ ਦਾ ਰਾਜਾ ਸੀ, ਇਸ ਨੇ ਬਾਬਾ ਜੀ ਨੂੰ ਟੋਕਰੀ ਚੁਕਾਈ ਸੀ ਔਰ ਟੋਕਰੀ ਸਿਰ ਤੋਂ ਗਿੱਠ ਉੱਚੀ ਬਾਬਾ ਜੀ ਦੇ ਨਾਲ ਨਾਲ ਚੱਲਦੀ ਗਈ। ਅੱਜ ਅਸੀਂ ਵੀ ਆਪਣੇ ਪਰਿਵਾਰ ਸਮੇਤ ਦੇਖਣ ਆਏ ਹਾਂ। ਦਿਖਾਉਂਦੇ ਹਾਂ ਤੁਹਾਨੂੰ ਬਾਬਾ ਫਰੀਦ ਚਰਨ ਛੂਹ ਧਰਤੀ, ਬਾਬਾ ਫਰੀਦ ਜੀ ਦਾ ਦਰਬਾਰ ਔਰ ਫਰੀਦਕੋਟ ਦਾ ਕਿਲ੍ਹਾ। ਹਾਂਜੀ ਸਰ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇਸ ਸਥਾਨ ਤੋਂ ਇੱਕ ਨਗਰ ਕੀਰਤਨ ਜਾਣਾ ਹੈ, ਜੋ ਕਿਲ੍ਹਾ ਮੁਬਾਰਕ ਨੂੰ ਜੋ ਮਾਣ ਵਡਿਆਈ ਹਾਸਲ ਹੋਈ ਹੈ, ਇਸ ਸਥਾਨ ਤੋਂ ਹੀ ਤੁਰੇਗਾ। 14 ਤਰੀਕ ਤੋਂ ਸ੍ਰੀ ਸਹਿਜ ਪਾਠ ਦੇ ਇਸ ਸਥਾਨ ਤੇ ਆਰੰਭਤਾ ਹੋਈ ਔਰ 20 ਤਰੀਕ ਨੂੰ ਇਸ ਸਥਾਨ ਤੇ 6:30 ਵਜੇ ਸ੍ਰੀ ਸਹਿਜ ਪਾਠ ਦਾ ਭੋਗ ਪਵੇਗਾ ਔਰ 8 ਵਜੇ ਦੇ ਕਰੀਬ 20 ਤਰੀਕ ਨੂੰ ਇਸ ਸਥਾਨ ਤੋਂ ਨਗਰ ਕੀਰਤਨ ਸ਼ੁਰੂ ਹੋ ਕੇ ਅਨੰਦਪੁਰ ਸਾਹਿਬ ਜਾਏਗਾ। ਇਹ ਕਿਲ੍ਹਾ ਜੋ ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ, ਬਾਬਾ ਫਰੀਦ ਜੀ ਦੇ ਤਪ ਸਥਾਨ ਦੇ ਦਰਸ਼ਨਾਂ ਵਾਸਤੇ ਸਹਿਜ ਪਾਠ ਦੀ ਆਰੰਭਤਾ ਕੀਤੀ ਗਈ ਕਿ 6 ਦਿਨਾਂ ਵਾਸਤੇ ਜੋ ਸਾਰੀਆਂ ਸੰਗਤਾਂ ਦੂਰਾਂ ਦੂਰਾਂ ਤੋਂ ਆ ਕੇ ਦਰਸ਼ਨ ਕਰ ਸਕਣ। ਇਹ ਸਰਕਾਰ ਵੱਲੋਂ ਜੋ ਨਗਰ ਕੀਰਤਨ ਆ ਰਿਹਾ ਹੈ, ਉਹਦੀ ਵਜ੍ਹਾ ਨਾਲ ਇਹ ਖੋਲ੍ਹਿਆ ਗਿਆ। ਕੁਛ ਦਿਨਾਂ ਵਾਸਤੇ ਹੈ, 14 ਤਰੀਕ ਤੋਂ ਲੈ ਕੇ 20 ਤਰੀਕ ਤੱਕ ਹੀ ਖੁੱਲ੍ਹਾ ਰਹੇਗਾ। ਉਸ ਤੋਂ ਬਾਅਦ ਜੋ ਗੌਰਮੈਂਟ ਦੇ ਆਦੇਸ਼ਾਂ ਅਨੁਸਾਰ ਬੰਦ ਹੋਏਗਾ।
ਇਹ ਕਪੂਰ ਸਾਹਿਬ, ਇਹ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ ਵੀ ਜਿਹੜੇ ਇਹ ਗੇਟ ਖੁੱਲ੍ਹ ਗਏ ਆ ਕਿਲ੍ਹੇ ਦੇ, ਕਿ ਕੀ ਹਰ ਸਾਲ ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਰੱਖੇ ਜਾਣਗੇ ਜੀ?
ਅਜੇ ਤੱਕ ਕੋਈ ਇਹੋ ਜਿਹਾ ਸਿਸਟਮ ਨਹੀਂ ਹੈ। ਇਹ ਤੇ ਸਿਰਫ ਜੋ ਨਗਰ ਕੀਰਤਨ ਗੌਰਮੈਂਟ ਵੱਲੋਂ ਚਾਲੂ ਕੀਤਾ ਗਿਆ ਹੈ, ਉਹਦੀ ਵਜ੍ਹਾ ਨਾਲ ਖੋਲ੍ਹਿਆ ਗਿਆ ਹੈ ਕਿ ਇਸ ਸਥਾਨ ਤੋਂ ਨਗਰ ਕੀਰਤਨ ਸ਼ੁਰੂ ਹੋਣਾ, ਤਾਂ ਖੋਲ੍ਹਿਆ ਗਿਆ ਹੈ, ਨਹੀਂ ਤੇ ਖੋਲ੍ਹਣ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਤੇ ਆਉਣ ਵਾਲੇ ਸਮੇਂ ਵਾਸਤੇ ਵੀ ਕੋਈ ਪ੍ਰੋਵੀਜ਼ਨ ਨਹੀਂ ਹੈ। ਅਜੇ ਤੱਕ ਕੋਈ ਫੈਸਲਾ ਨਹੀਂ ਹੈ। ਇਹ ਜੋ ਹੈ ਇੱਕ ਸੁਜੈਸ਼ਨ ਬੁੱਕ ਇਹ ਲਿਖੀ ਗਈ ਹੈ। ਸਾਰਿਆਂ ਦੇ ਸੁਝਾਅ ਇਸ ਸਥਾਨ ਤੇ ਲਿਖੇ ਗਏ ਹਨ ਕਿ ਸੰਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ ਹੈ ਕਿ ਦਰਸ਼ਨਾਂ ਕਰਨ ਵਾਸਤੇ ਦੂਰੋਂ ਦੂਰਾਂ ਤੋਂ, ਪੂਰੇ ਪੰਜਾਬ ਤੋਂ ਵੀ, ਕੋਈ ਦਿੱਲੀ ਤੋਂ ਵੀ ਸੰਗਤਾਂ ਆਈਆਂ ਹਨ ਕਿ ਉਹਨਾਂ ਦੇ ਇਹੀ ਪ੍ਰਸ਼ਾਸਨ ਅੱਗੇ ਤੇ ਰਾਜਨੀਤੀ ਅੱਗੇ ਇਹ ਬੇਨਤੀ ਹੈ ਕਿ ਕਿਲ੍ਹਾ ਹਮੇਸ਼ਾ ਵਾਸਤੇ ਇਸ ਤਰੀਕੇ ਨਾਲ ਸੰਗਤਾਂ ਦੇ ਦਰਸ਼ਨਾਂ ਵਾਸਤੇ ਖੋਲ੍ਹਿਆ ਜਾਵੇ ਜੀ।
ਕੋਟਕਪੂਰੇ ਤੋਂ ਜੀ, ਕੋਟਕਪੂਰਾ ਤੋਂ।
ਕੋਟਕਪੂਰਾ। ਇਹ ਜਿਹੜਾ ਕਿਲ੍ਹਾ ਮੁਬਾਰਕ ਦੇ ਗੇਟ ਖੋਲ੍ਹੇ ਜਾ ਰਹੇ ਆ, ਖੋਲ੍ਹੇ ਗਏ ਆ, ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਵਧੀਆ ਗੱਲ ਹੈ?
ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਸਾਰਿਆਂ ਨੂੰ ਵੇਖਣ ਨੂੰ ਮਿਲਦਾ ਪਿਆ ਜੀ ਕੀ ਹੈ ਅੰਦਰ ਜੀ, ਇਤਿਹਾਸ ਨਾਲ ਜੁੜਨ।
ਚਾਹੀਦੇ ਆ।
ਹਾਂਜੀ, ਹਾਂਜੀ, ਖੋਲ੍ਹਣਾ ਚਾਹੀਦਾ ਜ਼ਰੂਰ।
ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ?
ਸਾਨੂੰ ਬਹੁਤ ਵਧੀਆ ਮਹਿਸੂਸ ਹੋਇਆ ਕਿਉਂਕਿ ਪਹਿਲੀ ਵਾਰ ਦੇਖਿਆ ਜੀ ਇੱਥੇ ਕਿਲ੍ਹਾ ਖੁੱਲ੍ਹਿਆ ਹੋਇਆ।
ਬਈ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਕੋਟਕਪੂਰਾ ਜੀ।
ਔਰ ਇਹ ਕਿਲ੍ਹਾ ਮੁਬਾਰਕ ਦਾ ਜਿਹੜਾ ਗੇਟ ਖੁੱਲ੍ਹਿਆ ਹੈ,
ਹਾਂਜੀ।
ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲਿਆ।
ਪਹਿਲੀ ਵਾਰ ਤੁਸੀਂ ਆਏ ਹੋ ਇੱਥੇ?
ਹਾਂਜੀ, ਪਹਿਲੀ ਵਾਰ ਆਏ।
ਜੇ ਇਹ ਗੇਟ ਹਰ ਸਾਲ ਖੁੱਲ੍ਹੇ ਰਹਿੰਦੇ ਆ ਤਾਂ ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਰ ਰਹੇ ਹਾਂ, ਮੱਥਾ ਟੇਕਣ ਨੂੰ ਸੰਗਤ ਨੂੰ।
ਹਾਂ, ਬਾਬਾ ਫਰੀਦ ਦੀ ਪਵਿੱਤਰ ਜਗ੍ਹਾ ਪੁੱਤ, ਦਰਸ਼ਨ ਕਰਨ ਆਏ ਅਸੀਂ।
ਜੀ।
ਹਾਂਜੀ।
ਇਹ ਗੇਟ ਜਿਹੜੇ ਖੁੱਲ੍ਹੇ ਆ, ਇਹ ਖੁੱਲ੍ਹਣੇ ਚਾਹੀਦੇ ਆ ਇਹ ਗੇਟ?
ਹਾਂਜੀ, ਖੋਲ੍ਹਣੇ ਚਾਹੀਦੇ ਆ ਜੀ। ਦੁਨੀਆ ਦਰਸ਼ਨ ਕਰਦੀ, ਵੇਖੋ ਲੱਖਾਂ ਦੁਨੀਆ ਤੁਰੀ ਫਿਰਦੀ ਦਰਸ਼ਨ ਬਹੁਤ ਵਧੀਆ ਪੁੱਤ।
ਔਰ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜੀ? ਹਰ ਸਾਲ ਜਿਸ ਤਰ੍ਹਾਂ ਮੰਨ ਲਓ ਇਹ ਹੁਣ ਗੇਟ ਖੁੱਲ੍ਹੇ, ਹਰ ਸਾਲ ਗੇਟ
ਹਾਂ ਪੁੱਤ, ਬਹੁਤ ਖੁਸ਼ ਹਾਂ ਫਿਰ ਅਸੀਂ, ਸਾਰਾ ਸ਼ਹਿਰ, ਸਾਰੀ ਦੁਨੀਆ।
ਹਾਂਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ, ਬਹੁਤ ਮਨ ਨੂੰ ਤ੍ਰਿਪਤੀ ਹੋਈ ਹੈ ਜੀ ਦਰਸ਼ਨ ਕਰਕੇ। ਅਸੀਂ ਮਚਾਕੀ ਮੱਲ ਸਿੰਘ ਤੋਂ ਜੀ।
ਚੱਕੀ ਮੱਲ ਤੋਂ।
ਹਾਂਜੀ।
ਪਹਿਲਾਂ ਕਦੇ ਆਏ ਸੀ ਇੱਥੇ?
ਨਹੀਂ ਜੀ, ਦਰਵਾਜ਼ੇ ਖੁੱਲ੍ਹੇ ਹੀ ਨਹੀਂ ਸੀਗੇ। ਹੁਣ ਦਰਸ਼ਨ ਤਾਂ ਕਰੀਦੇ ਆ, ਪਰ ਹੁਣ ਪਹਿਲੀ ਵਾਰ ਦਰਵਾਜ਼ੇ ਅਸੀਂ ਵੇਖੇ ਆ ਵੀ ਹੁਣ ਖੁੱਲ੍ਹੇ, ਹੁਣ ਮਨ ਨੂੰ ਬੜੀ ਸੰਤੁਸ਼ਟੀ ਮਿਲੀ ਹੈ।
ਤੁਸੀਂ ਇਹ ਚਾਹੁੰਦੇ ਹੋ ਵੀ ਇਹ ਗੇਟ ਜਿਹੜੇ ਹਰ ਸਾਲ
ਹਾਂਜੀ, ਖੁੱਲ੍ਹੇ ਹੋਣੇ ਚਾਹੀਦੇ ਆ ਜੀ ਸੰਗਤਾਂ ਦੇ ਵਾਸਤੇ, ਦਰਸ਼ਨਾਂ ਵਾਸਤੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਪਿੰਡ ਨਵਾਂ ਕਿਲ੍ਹਾ ਤੋਂ।
ਨਵੇਂ ਕਿਲ੍ਹੇ ਤੋਂ।
ਹਾਂਜੀ।
ਔਰ ਜਿਹੜੇ ਆਹ ਬਾਬਾ ਜੀ ਦੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਿਆ ਸਾਰੀ ਸੰਗਤ ਨੂੰ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਇਹ ਜਿਹੜੇ ਗੇਟ ਹਰ ਸਾਲ ਖੁੱਲ੍ਹੇ ਹੋਣੇ ਚਾਹੀਦੇ ਆ, ਜਿਸ ਤਰ੍ਹਾਂ ਮਤਲਬ ਹੁਣ ਖੁੱਲ੍ਹੇ ਆ, ਇਹ ਖੁੱਲ੍ਹੇ ਰਹਿਣੇ ਚਾਹੀਦੇ ਆ ਇਹ ਗੇਟ?
ਖੁੱਲ੍ਹੇ ਹੋਣਾ ਚਾਹੀਦਾ।
ਜਿਸ ਤਰ੍ਹਾਂ ਸਾਰੀ ਸੰਗਤ ਦਰਸ਼ਨ ਦੀਦਾਰ ਕਰ ਸਕੇ।
ਹਾਂਜੀ, ਹਾਂਜੀ।
ਤੁਸੀਂ ਪਹਿਲਾਂ ਕਦੇ ਆਏ ਸੀ ਇੱਥੇ?
ਨਹੀਂ ਜੀ।
ਪਹਿਲੀ ਵਾਰੀ ਆਉਣ ਲੱਗੇ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਹਾਂਜੀ ਭੈਣ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਮੈਂ ਮੋਗੇ ਤੋਂ ਆਈ ਹਾਂ ਜੀ।
ਮੋਗੇ ਤੋਂ ਆਏ ਹੋ?
ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਡਿੰਪਲ।
ਔਰ ਤੁਸੀਂ ਇੱਥੇ ਪਹਿਲੀ ਵਾਰੀ ਆਏ ਹੋ?
ਹਾਂਜੀ, ਬੜੀ ਤਮੰਨਾ ਸੀ, ਜਦੋਂ ਵੀ ਫਰੀਦਕੋਟ ਆਈਦਾ ਸੀ ਨਾ, ਬਾਹਰੋਂ ਦੇਖ ਕੇ ਜਾਈਦਾ ਸੀ ਤੇ ਬਹੁਤ ਵਧੀਆ ਲੱਗਿਆ ਕਿ ਇਹਨਾਂ ਨੇ ਕਿਲ੍ਹਾ ਖੋਲ੍ਹਿਆ ਤੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ।
ਇਹ ਤੁਹਾਨੂੰ ਪਤਾ ਵੀ ਬਾਬਾ ਫਰੀਦ ਜੀ ਦੀ ਉਹ ਜਗ੍ਹਾ ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਸੀਗੀ?
ਹਾਂਜੀ, ਸੁਣਿਆ ਮੈਂ।
ਤੁਹਾਨੂੰ ਕੀ ਲੱਗਦਾ ਵੀ ਹਰ ਸਾਲ
ਖੁੱਲ੍ਹਣਾ ਚਾਹੀਦਾ ਵਾ, ਦਰਸ਼ਨ ਮਿਲਣੇ ਚਾਹੀਦੇ ਆ। ਹਾਂਜੀ, ਬਹੁਤ ਵਧੀਆ ਲੱਗਿਆ ਜੀ ਸਾਨੂੰ।
ਹਾਂਜੀ ਬਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਕੋਟਕਪੂਰਾ ਜੀ, ਕੋਟਕਪੂਰਾ।
ਔਰ ਬਾਬਾ ਸ਼ੇਖ ਫਰੀਦ ਜੀ ਨਗਰੀ ਤੁਸੀਂ ਆਏ ਹੋ, ਤੁਹਾਨੂੰ ਪਤਾ ਵੀ ਇਸ ਜਗ੍ਹਾ ਤੇ ਬਾਬਾ ਫਰੀਦ ਜੀ ਨੂੰ ਫਰੀਦਕੋਟ ਦੇ ਰਾਜੇ ਨੇ ਟੋਕਰੀ ਚੁਕਾਈ ਸੀ।
ਜੀ, ਜੀ।
ਔਰ ਉਹ ਟੋਕਰੀ ਜਿਹੜੀ ਸੀਗੀ, ਉਹ ਬਾਬਾ ਫਰੀਦ ਜੀ ਦੇ ਨਾਲ ਨਾਲ ਹੀ ਚੱਲਦੀ ਪਈ ਸੀ।
ਜੀ, ਜੀ।
ਉਸ ਚੀਜ਼ ਦਾ ਦਰਸ਼ਨ ਦੀਦਾਰ ਨਹੀਂ ਸੀ ਕਿਸੇ ਨੇ ਕਦੇ ਵੀ ਕੀਤਾ। ਇਸ ਵਾਰੀ ਬੜੀ ਬਾਬਾ ਫਰੀਦ ਜੀ ਦੀ ਬਖਸ਼ਿਸ਼ ਹੋਈ ਹੈ ਕਿ ਇਹ ਜਿਹੜੇ ਕਿਲ੍ਹੇ ਦੇ ਗੇਟ ਖੁੱਲ੍ਹ ਗਏ ਆ ਔਰ ਲੋਕਾਂ ਨੂੰ ਮੌਕਾ ਮਿਲਿਆ। ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਬਹੁਤ ਵਧੀਆ ਗੱਲ ਹੋਈ ਹੈ ਜੀ। ਬਹੁਤ ਵਧੀਆ ਉਪਰਾਲਾ ਮਾਤਾ ਖੀਵੀ ਜੀ ਟਰਸਟ ਵਾਲਿਆਂ ਦਾ, ਹੋਰਾਂ ਦਾ, ਉਹਨਾਂ ਦਾ ਸੰਸਥਾ ਮਾਤਾ ਖੀਵੀ ਜੀ ਦਾ ਗੁਰਦੁਆਰਾ, ਉਹਨਾਂ ਵੱਲੋਂ ਵੀ ਉਪਰਾਲਾ ਹੋਇਆ। ਬਹੁਤ ਵਧੀਆ ਲੱਗਿਆ ਇਹ, ਕਿਉਂਕਿ ਅਸੀਂ ਵੀ ਇਹ ਚੀਜ਼ ਵੇਖ ਸਕੀਏ। ਇਹ 1215 ਈਸਵੀ 'ਚ ਬਾਬਾ ਜੀ ਨੇ ਟੋਕਰੀ ਇੱਥੇ ਧਰੀ ਸੀ ਤੇ ਤਕਰੀਬਨ 800 ਦੇ ਸਾਲ ਤੋਂ ਉੱਤੇ ਹੋ ਗਏ ਇਸ ਗੱਲ ਨੂੰ।
ਹਾਂਜੀ ਹਾਂਜੀ ਜੀ ਜੀ
ਬਹੁਤ ਵਧੀਆ ਲੱਗਿਆ। ਇਹ ਤਾਂ ਚੱਲਦਾ ਹੀ ਰਹਿਣਾ ਚਾਹੀਦਾ ਜੀ। ਕਹਿੰਦੇ 20 ਤਰੀਕ ਤੱਕ ਹੈ, ਪਰ ਬਹੁਤ ਖੁਸ਼ੀ ਹੋਈ ਮਨ ਨੂੰ।
ਹਾਂਜੀ ਹਾਂਜੀ 20 ਤਰੀਕ ਤੱਕ ਹੈ। ਤੇ ਤੁਹਾਨੂੰ ਕੀ ਲੱਗਦਾ ਵੀ ਇਹ ਹਰ ਸਾਲ ਇਸੇ ਤਰ੍ਹਾਂ ਗੇਟ ਖੁੱਲ੍ਹਦੇ ਰਹਿਣੇ ਚਾਹੀਦੇ ਆ?
ਹਾਂਜੀ ਹਾਂਜੀ, ਹਮੇਸ਼ਾ ਵਾਸਤੇ ਜਦੋਂ ਤੱਕ ਇਹ ਦੁਨੀਆ ਤੁਰੀ ਆਉਂਦੀ ਹੈ, ਗੇਟ ਖੁੱਲ੍ਹੇ ਰਹਿਣ, ਲੋਕ ਦਰਸ਼ਨ ਦੀਦਾਰ ਕਰਦੇ ਰਹਿਣ, ਤਾਂ ਆਪਦੇ ਭਾਗ ਲੱਗਦੇ ਆ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਭਾਗ ਲਾਵੇ।
ਤੁਸੀਂ ਭੈਣ ਜੀ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ ਇਹ ਤੇ ਇਹ ਹਮੇਸ਼ਾ ਹੀ ਖੁੱਲ੍ਹੇ ਰਹਿਣੇ ਚਾਹੀਦੇ ਆ। ਸੰਗਤਾਂ ਦੇ ਦਰਸ਼ਨ ਲਈ ਹਮੇਸ਼ਾ ਵਾਸਤੇ ਖੁੱਲ੍ਹ ਜਾਣੇ ਚਾਹੀਦੇ।
ਤੁਸੀਂ ਭੈਣ ਜੀ ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰ ਆ।
ਔਰ ਹੋਰ ਜਿਹੜੇ ਤੁਹਾਡੇ ਕੋਈ ਰਿਸ਼ਤੇਦਾਰ ਹੈ, ਉਹਨਾਂ ਨੂੰ ਤੁਸੀਂ ਕੋਈ ਮੈਸੇਜ ਲਾਇਆ ਵੀ ਆ ਬਾਬੇ ਦੇ ਗੇਟ ਖੁੱਲ੍ਹ ਗਏ?
ਉਹਨਾਂ ਨੂੰ ਵੀਡੀਓ ਸੈਂਡ ਕੀਤੀਆਂ ਬਣਾ ਕੇ, ਫੋਟੋ ਸੈਂਡ ਕੀਤੀਆਂ, ਬਹੁਤ ਵਧੀਆ ਲੱਗਿਆ। ਸਭ ਦਾ ਰਿਸਪੌਂਸ ਬਹੁਤ ਵਧੀਆ ਆ ਰਿਹਾ, ਸਭ ਸਾਰੇ ਜਣੇ ਦੇਖਣ ਆਉਣਗੇ।
ਕਿਲ੍ਹਾ ਮੁਬਾਰਕ, ਜਿੱਥੇ ਬਾਬਾ ਫਰੀਦ ਸ਼ੇਖ ਫਰੀਦ ਜੀ ਦੇ ਸਿਰ ਤੇ ਟੋਕਰੀ ਚੁਕਾਈ ਸੀ, ਜਿਹੜਾ ਫਰੀਦਕੋਟ ਦਾ ਰਾਜਾ ਉਸਨੇ, ਉਹ ਜਗ੍ਹਾ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਅੱਜ ਆਏ ਹਾਂ ਔਰ ਮਿਲਦੇ ਹਾਂ ਇੱਥੋਂ ਦੀ ਸੰਗਤ ਨੂੰ। ਹਾਂਜੀ ਬਾਈ ਜੀ, ਜਿਹੜੇ ਇਹ ਕਿਲ੍ਹਾ ਮੁਬਾਰਕ ਦੇ ਗੇਟ ਖੁੱਲ੍ਹੇ ਆ, ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ 14 ਨੂੰ ਬਾਬਾ ਜੀ ਪ੍ਰਕਾਸ਼ ਹੋਏ ਨੇ, ਸਹਿਜ ਪਾਠ ਰੱਖਿਆ ਗਿਆ। ਬਾਬਾ ਜੀ ਬੜੀ ਰਹਿਮਤ ਹੈ। ਕਈਆਂ ਨੇ ਇਸ ਜਗ੍ਹਾ ਦਾ ਦਰਸ਼ਨ ਵੀ ਨਹੀਂ ਕੀਤਾ ਗਾ, ਇੱਥੇ ਆਉਣ ਦਾ ਆਰਡਰ ਨਹੀਂ ਸੀ। ਇਹਦਾ ਬਾਬਾ ਜੀ ਬੜੀ ਰਹਿਮਤ ਹੋ ਗਈ, ਸੱਚੇ ਪਾਤਸ਼ਾਹ ਨੇ ਕੀਤਾ। ਬਾਬਾ ਨੇ ਐਡੀ ਰਹਿਮਤ ਕੀਤੀ ਹੈ, ਕਹਿੰਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰਦੇ। ਬਾਬਾ ਜੀ ਕਹਿੰਦੇ ਆ ਜਿੰਨੇ ਤੇਰੇ ਵਿੱਚ ਔਗਣ ਹੈ ਨਾ, ਤਾਂ ਤੂੰ ਆਪਣੇ ਔਗਣਾਂ ਨੂੰ ਵੇਖ ਵੀ ਤੇਰੇ 'ਚ ਕਿੰਨੇ ਔਗਣ ਹੈ। ਇੱਥੇ ਬਾਬਾ ਜੀ ਆਏ, ਉਸ ਟਾਈਮ ਦਾ ਰਾਜਾ ਮੁਕਲ ਹਰ ਸੀ। ਜਦੋਂ ਬਾਬਾ ਜੀ ਇੱਥੇ ਆਏ ਨੇ, ਉਸ ਨੇ ਬਾਬਾ ਜੀ ਨੂੰ, ਫਕੀਰ ਨੂੰ ਟੋਕਰੀ ਚੁਕਾਤੀ, ਸਵਾ ਗਿੱਠ ਟੋਕਰੀ ਸਿਰ ਦੇ ਉੱਤੇ ਬਾਬਾ ਜੀ ਚੱਕੀ ਸੀ, ਉੱਤੇ ਰਹੀ। ਉਸ ਤੋਂ ਬਾਅਦ ਉਹਨੇ ਮੁਆਫੀ ਮੰਗੀ। ਇਹ ਜਿਹੜਾ ਸ਼ਹਿਰ ਵਸਿਆ ਹੈ ਬਾਬਾ ਸ਼ੇਖ ਫਰੀਦ ਦੇ ਨਾਂ ਤੇ ਵਸਿਆ ਹੋਇਆ, ਇਹਦਾ ਨਾਂ ਕੋਟ ਫਰੀਦ ਹੈ। ਕੋਟ ਤੋਂ ਭਾਵ ਹੈ ਕਿਲ੍ਹਾ। ਫਰੀਦ ਨਾਮ ਬਾਬਾ ਫਰੀਦ ਜੀ ਆਏ, ਉਹਦੇ ਨਾਂ ਦੇ ਉੱਤੇ ਉਹਨੇ ਰਾਜੇ ਨੂੰ ਕਿਹਾ ਵੀ ਰਾਜਾ ਤੇਰਾ ਸ਼ਹਿਰ ਤਾਂ ਵਸੇਗਾ, ਕਿਸੇ ਫਕੀਰ ਦੇ ਨਾਂ ਤੇ, ਕਿਸੇ ਭਗਤ ਦੇ ਨਾਂ ਦੇ ਉੱਤੇ ਇਹਦਾ ਨਾਂ ਰੱਖੇਗਾ ਤੇ ਫੇਰ ਇਹ ਸ਼ਹਿਰ ਵਸੇਗਾ। ਇਸ ਕਰਕੇ ਅੱਜ ਵੀ ਇੱਥੇ ਬਾਬੇ ਦਾ ਵਾਰਾ ਹੈ, ਕਹਿੰਦੇ ਫਰੀਦਕੋਟ ਦਿਲ ਮੇ ਖੋਟ ਪਾਣੀ ਮੇ ਤੋਟ। ਅਜੇ ਇਹ ਗੱਲਾਂ ਹੈਗੀਆਂ ਇੱਥੇ, ਇਹ ਜਿਹੜੀਆਂ ਗੱਲਾਂ ਨੇ ਉਹ ਬਾਬਾ ਜੀ ਨੇ ਕਹੀਆਂ ਨੇ। ਇਹ ਸ਼ਹਿਰ ਉਦੋਂ ਬਾਅਦ ਇਹ ਸ਼ਹਿਰ ਵਸਿਆ।
ਅੱਜ ਇੱਥੇ ਰੌਣਕਾਂ ਲੱਗੀਆਂ ਨੇ। ਮੈਂ ਧੰਨਵਾਦ ਕਰਦਾ ਜੋ ਪੰਜਾਬ ਸਰਕਾਰ ਦਾ, ਜਿਹਨੇ ਬੜਾ ਉਪਰਾਲਾ ਕਰਕੇ ਇਹ ਜਗ੍ਹਾ ਖੁਲ੍ਹਾਈ ਹੈ। ਜਿਨ੍ਹਾਂ ਗਰੀਬਾਂ ਨੇ ਨਹੀਂ ਵੀ ਦਰਸ਼ਨ ਕਰਨੇ ਸੀ, ਉਹ ਵੀ ਅੱਜ ਦਰਸ਼ਨ ਕਰੀ ਜਾਂਦੇ ਆ। ਬਾਬਾ ਜੀ ਦੀ ਰਹਿਮਤ ਹੈ, ਬਾਬਾ ਫਰੀਦ ਜੀ ਨੇ ਬੜੀ ਕਿਰਪਾ ਕੀਤੀ ਹੈ। ਮੈਂ ਤਜਰਬਾ ਕਰਕੇ ਵੇਖਿਆ ਜ਼ਿੰਦਗੀ 'ਚ, 45 ਸਾਲ ਹੋ ਗਏ ਮੈਨੂੰ ਇੱਥੇ ਆਉਂਦੇ ਨੂੰ। ਮੈਂ ਖੁਦ ਬਾਬਾ ਫਰੀਦ ਦੀ ਡਿਊਟੀ ਕਰਦਾ ਰਿਹਾ ਗੋਲਡੀ ਸਾਹਿਬ। ਉਦੋਂ ਭੁਪਿੰਦਰ ਸਿੰਘ ਡੀਸੀ ਹੁੰਦਾ ਸੀ, ਉਹਨਾਂ ਸਮਿਆਂ ਤੇ ਮੈਂ ਇੱਥੇ ਡਿਊਟੀ ਕੀਤੀ ਆ ਗੋਲਡੀ ਸਾਹਿਬ। ਇੱਕ ਸਾਲ ਇੱਥੇ ਅੰਦਰ ਕੀਤੀ ਆ। ਇੱਥੇ ਬਾਬਾ ਜੀ ਦਾ ਇਹ ਵਾਰਾ ਹੈ ਵੀ ਜਿਹੜਾ ਵੀ ਕੋਈ ਇਨਸਾਨ ਬਾਹਰੋਂ ਆਵੇਗਾ ਨਾ, ਉਹ ਮੇਰੀ ਸ਼ਰਨਾਂ ਵਿੱਚ ਆਵੇਗਾ, ਮੈਂ ਉਹਨੂੰ ਥਾਂ ਦੇਵਾਂਗਾ, ਉਹ ਰੱਜ ਕੇ ਰੋਟੀ ਖਾਵੇਗਾ। ਇਹ ਬਾਬਾ ਜੀ ਦੀ ਬੜੀ ਸ਼ਲਾਘਾ ਹੈ, ਬਾਬਾ ਜੀ ਨੇ ਬੜੀ ਕਿਰਪਾ ਕੀਤੀ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਹਰ ਵੀਰਵਾਰ ਦੇ ਵੀਰ ਇੱਥੇ ਵੀਰਵਾਰ ਖੁੱਲ੍ਹੇ। ਜੋ ਅਸਲੀਅਤ ਜਗ੍ਹਾ ਹੈ ਬਾਬਾ ਜੀ ਦੀ, ਇਹੋ ਹੀ ਜਗ੍ਹਾ ਹੈ। ਇਸੇ ਜਗ੍ਹਾ ਦੇ ਉੱਤੇ ਬਾਬਾ ਜੀ ਨੇ ਟੋਕਰੀ ਸਿੱਟੀ ਸੀ, ਉੱਥੇ ਬਾਹਰ ਉਹ ਚਲੀਸਾ ਕੱਟਿਆ ਸੀ। ਜਿੰਨੀ ਕੁ ਜਾਣਕਾਰੀ ਆ ਇਤਿਹਾਸਾਂ ਦੇ ਵਿੱਚ, ਇੰਨੀ ਕੁ ਜਾਣਕਾਰੀ ਆ ਵੀ ਬਾਬਾ ਜੀ ਇੱਥੇ ਆਏ ਤੇ ਬਾਬਾ ਜੀ ਨੇ ਬਹੁਤ ਦੁਨੀਆ ਨੂੰ ਤਾਰਿਆ। ਇੱਥੇ ਕਿਸੇ ਦਾ ਵਿੰਗਾ ਵਾਲ ਵੀ ਨਹੀਂ ਹੋਇਆ। ਕਿੰਨੇ ਚਾਂਸ ਹੋਏ ਨੇ, ਪਰ ਫਰੀਦਕੋਟ ਦੇ ਵਿੱਚ ਕਿਸੇ ਦਾ ਵਿੰਗਾ ਵਾਲ ਵੀ ਨਹੀਂ ਹੋਇਆਗਾ। ਇਹ ਬਾਬਾ ਦੀ ਰਹਿਮਤ ਹੈ, ਬਾਬਾ ਜੀ ਦੇ ਅੱਗੇ ਸਿਰ ਝੁਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਦੇਖਿਆ, ਬਾਬਾ ਫਰੀਦ ਜੀ ਦੀ ਚਰਨ ਛੂਹ ਧਰਤੀ ਤੇ ਜਿੰਨੀ ਵੀ ਸੰਗਤ ਬੈਠੀ ਹੈ, ਵਾਰ-ਵਾਰ ਇਸ ਗੱਲ ਨੂੰ ਕਹਿ ਰਹੀ ਹੈ ਕਿ ਇਹ ਜਿਹੜੇ ਗੇਟ ਹੈ, ਇਹ ਜੋ ਦਰਬਾਰ ਹੈ, ਇਹ ਖੁੱਲ੍ਹਣੇ ਚਾਹੀਦੇ ਹੈ। ਹਰ ਵੀਰਵਾਰ ਦੇ ਵੀਰਵਾਰ ਇੱਥੇ ਸੰਗਤ ਆਉਣੀ ਚਾਹੀਦੀ ਹੈ। ਔਰ ਸਾਡਾ ਵੀ ਇਹ ਸਰਕਾਰਾਂ ਨੂੰ ਇਹ ਸੰਦੇਸ਼ ਹੈ, ਇਹ ਸਾਡਾ ਪੈਗਾਮ ਹੈ ਕਿ ਇਹ ਜਿਹੜੇ ਗੇਟ ਖੁੱਲ੍ਹਣੇ ਚਾਹੀਦੇ ਹੈ ਔਰ ਲੋਕਾਂ ਨੂੰ ਬਾਬਾ ਫਰੀਦ ਜੀ ਦੀ ਚਰਨ ਛੂਹ ਧਰਤੀ, ਜਿੱਥੇ ਬਾਬਾ ਜੀ ਨੇ ਚਲੀਸਾ ਕੱਟਿਆ ਸੀਗਾ, ਜਿੱਥੇ ਮੋਕਲਹਰ ਜਿਹੜਾ ਰਾਜਾ ਸੀਗਾ, ਉਸਨੇ ਬਾਬਾ ਜੀ ਨੂੰ ਸਿਰ 'ਤੇ ਟੋਕਰੀ ਚੁਕਾਈ ਸੀ, ਉਸ ਦੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ।